ਖਾਸ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਫਰੋਜ਼ਪੁਰ ਦੇ ਏਰੀਆ ਵਿੱਚ ਜਿੱਥੇ ਹਜ਼ਾਰਾ ਸਿੰਘ ਅਸੀਂ ਪਹੁੰਚੇ ਸੀ ਇੱਥੇ ਗੁਰੂ ਸਾਹਿਬ ਦੀ ਸਰਦਾਰੀ ਵਿੱਚ ਪਹੁੰਚੇ ਹਾਂ ਤੁਸੀਂ ਵੀ ਸਾਰੇ ਜਣੇ ਰਲ ਕੇ ਕਿਉਂਕਿ ਮੈਂ ਲਾਈਵ ਇਸ ਲਈ ਕੀਤਾ ਤੁਸੀਂ ਵੀ ਸਾਰੇ ਜਣੇ ਰਲ ਕੇ ਅਰਦਾਸ ਕਰਿਓ ਆਪਾਂ ਜਵੰਦੇ ਲਈ ਸਾਰੇ ਜਿੰਨੇ ਏਰੀਆ ਦੇ ਪਾਟੀ ਸਾਹਿਬਾਨ ਸਿੰਘ ਸਾਹਿਬਾਨ ਨੇ ਸਾਰੇ ਇੱਥੇ ਪਹੁੰਚੇ ਹੋਏ ਨੇ ਸਾਰੇ ਜਣੇ ਰਲ ਕੇ ਜਵੰਦੇ ਲਈ ਅੱਜ ਅਰਦਾਸ ਕਰਨ ਲਈ ਆਏ ਨੇ ਥੇ ਕਿਉਂਕਿ ਪਿੰਡਾਂ ਸੇਵਾ ਚੱਲਦੀ ਸੀ ਸੇਵਾ ਤੋਂ ਆ ਕੇ ਸਾਰੇ ਜਾਣੇ ਇੱਥੇ ਗੁਰਦੁਆਰਾ ਸਾਹਿਬ ਪਹੁੰਚਲੇ ਤੇ ਅਰਦਾਸ ਵਿੱਚ ਸਾਰੇ ਜਾਣੇ ਜੁੜਿਓ ਜਿੰਨੀ ਵੀ ਸੰਗਤ ਸੁਣਦੀ ਪਈ ਹੈ ਲੈ ਪੁੱਤ ਅਸੀਂ ਸਾਰੇ ਮਤਲਬ ਇੱਥੇ ਸਵਾ ਕੁ ਮਹੀਨੇ ਤੋਂ ਇੱਥੇ ਹੀ ਆ ਸੀ ਪੱਕਾ ਹੀ ਹੰਬਲਾ ਜਿਹੜਾ ਕੈਂਪ ਲਾਇਆ ਹੋਇਆ ਜਿਹੜਾ ਹਰ ਹੜਪੁਰਵਾਵਿਤੇ ਏਰੀਏ ਨੇ ਉੱਥੇ ਅਸੀਂ ਸਾਰੇ ਜਾਣੇ ਤੇ ਫਰਕ ਹੀ ਹੈ ਅੱਜ ਜਿਵੇਂ ਵਾਅਦੇ ਮਤਾਇਓਗੇ ਜਿਹੜਾ ਨੀਰੂ ਮੈਡਮ ਨੇ ਸਾਰੇ ਸਾਡੇ ਸਿੰਘ ਸਾਹਿਬ ਸਾਡੇ ਗ੍ਰਾਂਤੀ ਸਿੰਘ ਸਾਹਿਬ ਉਹਨਾਂ ਨੂੰ ਜਿਹੜੀ ਪਹਿਲੀ ਤਨਖਾਹ ਦੇ ਤੌਰ ਤੇ ਜੋ ਵਾਅਦਾ ਕੀਤਾ ਸੀ ਉਹ ਵੀ ਨਿਭਾਇਆ ਅੱਜ ਜਿੰਨਾ ਵੀ ਏਰੀਆ ਇੱਥੇ 13 14 ਪਿੰਡ ਨੇ ਸਾਰੇ ਸਿੰਘ ਸਾਹਿਬ ਸਾਡੇ ਕੋਲ ਨੇ ਸੋ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਤੇ ਉਹਨੇ ਮਨਕਬੂਲ ਵੀ ਕੀਤੀ ਵੀ ਆਪਾਂ ਸਾਰੇ ਰਲ ਕੇ ਅੱਜ ਰਾਜਵੀਰ ਵੀਰ ਲਈ ਜਵੰਦੀ ਵੀਰ ਲਈ ਅਰਦਾਸ ਕਰਦੇ ਆ ਕਿਉਂਕਿ ਅਰਦਾਸ ਦੀ ਬਹੁਤ ਵੱਡੀ ਤਾਕਤ ਹੁੰਦੀ ਹੈ ਤਾਂ ਸਾਡਾ ਵੀਰਾ ਛੇਤੀ ਛੇਤੀ ਚੜ੍ਹਦੀ ਕਲਾ ਨਾਲ ਆਪਣੇ ਪਰਿਵਾਰ ਨੂੰ ਮਿਲੇ ਬਸ ਉਹੀ ਅਰਦਾਸ ਅਸੀਂ ਅੱਜ ਸਿੰਘ ਸਾਹਿਬ ਧੰਨ ਧੰਨ ਉਹ ਵੀ ਬਾਤ ਬਸ ਅੰਦੇ ਹੀ ਨੇ ਅਰਦਾਸ ਸਾਰੀ ਸੰਗਤ ਬਨਾਲ ਰੱਖੀ ਤਾਂ ਕਿ ਸਭ ਦੀ ਅਰਦਾਸ ਕਰੇ 13 ਗੁਰਦੁਆਰਾ 13 ਗੁਰਦੁਆਰਾ ਸਾਹਿਬਾਨ ਦੇ ਜਿਹੜੇ ਪਾਤੀ ਸਿੰਘ ਨੇ ਅਰਦਾਸ ਕਰਨ ਲਈ ਆਏ ਨੇ 13 ਗੁਰਦੁਆਰਾ ਤੋਂ ਬਾਹਰੂ ਸਾਡੇ ਜੀ ਨੂੰ ਜਲਦੀ ਤੰਦਰੁਸਤੀਆਂ ਬਖਸ਼ੇ ਉਹ ਜਲਦੀ ਬੰਦਾ ਠੀਕ ਹੋ ਜਾਏ ਕੋਈ ਟੰਦਰੁਸਤੀ ਐਕਸੀਡੈਂਟ ਹੋ ਗਿਆ ਜੀ ਸਾਡੇ ਨੂੰ ਹਾਂ ਜੀ ਕੰਮ ਕਰਦਾ ਵਾਹ ਪਟਾਵਾ ਸਾਰਾ ਹਾਂ ਕਰੀ ਹੰਬਲਾ ਪੁੰਦੇ ਮੈਂ ਇਹਨਾਂ ਦਾ ਵੀ ਮੈਂ ਕਰ ਦਿੱਤਾ ਉਹਦੇ ਤੋਂ ਪਤਾ ਲੱਗ ਗਿਆ ਮਰਦੀਏ ਉਹਦੇ ਤੋਂ ਹੋਰ ਸ਼ੋਰ ਕਿਹਨਾਂ

ਕੋਤਿ ਦਿਸ਼ੰਬਰ ਕਾ ਗੁਰੂ ਨਾਨਕ ਲਈ ਕੇ ਆਏ ਘਰ ਅੰਗਲ ਕੋਰਤੇ ਅਮਰ ਦਾਸ ਆਰਾਮ ਦਾਸੇ ਹੋਏ ਸਹਾਏ ਅਰਜਨ ਹਰਕੋਬਿੰਦ ਨੂੰ ਸਿਮਰੋ ਸ੍ਰੀ ਹਰਿ ਹਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਇ ਜਿਸ ਦਿੱਠੇ ਸਭ ਦੁਖ ਜਾਏ ਤੇਗ ਬਹਾਦਰ ਸਿਗਈਆ ਘਰ ਨਉ ਨਿਗਿ ਆਵੇ ਧਾਏ ਸਭ ਥਾਈ ਹੋਏ ਸਹਾਏ ਸਭ ਥਾਈ ਹੋਏ ਸਹਾਏ ਦਸਮਾ ਪਾਤਸ਼ਾਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਏ ਸਭ ਥਾਈ ਹੋਏ ਸਹਾਏ ਦਸਨ ਪਾਤਸ਼ਾਹਾਂ ਜੀ ਜੋ ਸਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਸਕੇ ਬਾਖ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਰਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ ਪੰਜਾਂ ਪਿਆਰਿਆਂ ਚੋਂ ਆ ਸਾਹਿਬ ਜਾਂਦੇ ਆ ਚਾਲੀਆਂ ਮੁਕਤੀਆਂ ਹਟੀਆਂ ਟਕੀਆਂ ਜਟੀਆਂ ਸਤੀਆਂ ਜਿਨ੍ਹਾਂ ਨੇ ਤੇਰਾ ਨਾਮ ਜਪਿਆ ਵੱਢ ਕੇ ਛਕਿਆ ਦੇਖ ਚਲਾਈ ਤੇਗ ਵਾਈ ਦੇਖ ਕੇ ਅਨਜਿਠ ਕੀਤਾ ਇਨ੍ਹਾਂ ਪਿਆਰਿਆਂ ਸਤਿਆਰਿਆਂ ਕਰਮੀਆ ਪੁਰਸ਼ਾਂ ਦੀ ਪਵਿੱਤਰ ਕਮਾਈ ਦਾ ਇਹਾਤ ਅਰਕੇ ਹਾਰਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ ਬੰਦ-ਬੰਦ ਕਟਾਏ ਖੋਪਰੀਆਂ ਲਵਾਈਆਂ ਚੜਖੜੀਆਂ ਤੇ ਚੜੇ ਤਾਂ ਆਰਿਆਂ ਨਾਲ ਚਰਾਏ ਗਏ ਬੁਰਦਵਾਰਾਂ ਦੀ ਸੇਵਾ ਦੀ ਕੁਰਬਾਨੀਆਂ ਕੀਤੀਆਂ ਧਰਮ ਲਈ ਆਰਿਆ ਸਿੱਖੀ ਸਦੇ ਕੇਸਾਂ ਸਵਸਾਂ ਸੰਗ ਨਭਾਇਆ ਕਿੰਨਾ ਸਿੰਘਾਂ ਸਿੰਘਣੀਆਂ ਪੁੱਛੰਗੀਆਂ ਮਸੂਮਾ ਦੀ ਪਵਿੱਤਰ ਕਮਾਈ ਦਾ ਕਿ ਹੰਟੜ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਸਿਮਰਿ ਵਾਹਿਗੁਰੂ ਹਰਿ ਪੰਝਾ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਸਿਮਰਿ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਦੇ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਕਿ ਤਾਵੇ ਕਿ ਤਾਮਾ ਦਾ ਸਦਕਾ ਸਰਬ ਸਭ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਕਹਾਂ ਕਹ ਰਸ਼ੀਆ ਨਿਆਇ देख देख फते वृद्ध की पैद पंथ की जीत श्री साहब जी सहाय खालसे जी के बोल वाले बोलो जी सिखा नु सिखी दान के सुदान दान बबेक दान, दान वसाह दान भरोसा दान दाना सिर दान नाम दान श्री अमृत साहब जी के दर्शन इशनान चौकिया झंडे बूंगे जुगो जुग अटल धर्म का जय जयकारा गुरु धामो गुरु तख्तो ਸਰਬੱਤ ਗੁਰਦਵਾਰਿਆਂ ਦਾ ਧਿਆਨ ਕਰਕੇ ਹਰ ਸਾਹਿਬ ਸਾਹਿਬ ਜੀ ਬੋਲੋ ਜੀ ਵਾਲੇ ਵਾਲਿਉ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਦਾ ਰੱਖਾ ਆਪੀ ਆਕਾਰ ਤੁਖ ਰਹਿ ਗਿਓ ਇਹ ਆਕਾਰ ਤੁਖ ਆਪਣੇ ਪੰਥ ਦੇ ਸਦਾ ਸਹਾਇਦਕਾਰ ਬਿਓ ਸੇ ਨੜਕਾਣਾ ਸਾਹਿਬ ਅਤੇ ਹੋਰ ਗੁਰਦਵਾਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਰੋ ਵਿਛੜਿਆ ਗਿਆ ਖੁੱਲੇ ਦਰਸ਼ਨ ਦੀ ਦਾਰ ਸੇਵਾ ਸੁਭਾਵ ਦਾ ਦਾਨ ਹਰ ਸਾਹਿਬ ਜੀ ਨੂੰ ਬਖਸ਼ੋ ਏ ਨਮਾਣਿਆਂ ਦੇ ਮਾਨ ਨੇ ਤਾਣਿਆਂ ਦੇ ਤਾਣ ਨੇ ਓਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਅਰਦਾਸ ਤੇ ਬੇਨਤੀ ਜੁਗੜੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮਾਵਾਕ ਹਨ ਜਾਂ ਕੋ ਮੁਸਕਲ ਅਤ ਬਣੇ ਝੋਈ ਕੋਈ ਨਾ ਦੇ ਲਾਗੂ ਹੋਏ ਦੁਸ਼ਮਨਾ ਸਾਖ ਤੇ ਭਜ ਖਲੇ ਸਭੋ ਭਜੇ ਆਸਰਾ ਤੁਕੇ ਸਭ ਸਰਾਓ ਕਿਤੇ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ ਕਿਤੇ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ ਸੱਚੇ ਪਾਤਸ਼ਾਹ ਆਪੀ ਦੇ ਮਹਾਂਵਾਕ ਨੇ ਸੰਤ ਸੱਚੇ ਪਾਸ਼ਾ ਕਿਰਪਾ ਕਰਨੀ ਸਰਦਾਰ ਸਤਪੁਰ ਸੱਚੇ ਪਾਤਸ਼ਾਹ ਜੋ ਗਾਇਕ ਰਾਜਵੀਰ ਸਿੰਘ ਜੀ ਗਵੰਧਾ ਜੀ ਸੱਚੇ ਪਾਸ਼ਾ ਕੋ ਨਾ ਨੂੰ ਸੱਚੇ ਪਾਸ਼ਾ ਜੋ ਵੀ ਐਕਸੀਡੈਂਟ ਦੇ ਵਿੱਚ ਤਕਲੀਫ ਆਈ ਹੈ ਉਸ ਕੀ ਤਰਫ ਉਸਦੇ ਵਾਸਤੇ ਆਪ ਵੀ ਅਰਦਾਸ ਕਰਕੇ ਬੇਨਤੀਆਂ ਕਰ ਰਹੇ ਨੇ ਸੱਚੇ ਪਾਤਸ਼ਾਹ ਜੋ ਹਮਲਾ ਜੋ ਗੁਰਮੁਖ ਪਿਆਰੇ ਉਹਨਾਂ ਦੀ ਟੀਮ ਵੱਲੋਂ ਹੋਰ ਸਾਰੇ ਪਰਿਵਾਰਾਂ ਵੱਲੋਂ ਸੱਚੇ ਪਾਤਸ਼ਾਹ ਹਰ ਕਤੇ ਵੱਲੋਂ ਜੋ ਗੁਰਮੁਖ ਪਿਆਰੇ ਨਕੂਜੀ ਹੋਰ ਸੱਚੇ ਪਾਤਸ਼ਾਹ ਨਾਮ ਸਭੇ ਆਪ ਜਾਣਦੇ ਹੋ ਸਾਰੀਆਂ ਸੰਗਤਾਂ ਵੱਲੋਂ ਨਗਰ ਨਿਵਾਸੀਆਂ ਵੱਲੋਂ ਇਸ ਸੱਚੇ ਪਾਤਸ਼ਾਹ ਸਾਰੇ ਗੱਟੀ ਦੇ ਵੱਲੋਂ ਤੇ ਸਾਰੇ ਇਲਾਕੇ ਦੇ ਵੱਲੋਂ ਸਭ ਦੇ ਵੱਲੋਂ ਆਪ ਵੀ ਅਗੇ ਅਰਦਾਸਾਂ ਤੇ ਬੇਨਤੀਆਂ ਸਤਗੁਰੂ ਪੂਰਾ ਸੇਵੀ ਹੈ ਦੁੱਖਾਂ ਦਾ ਹੋਏ ਨਾਸ ਨਾਨਕ ਨਾਮ ਅਰਧਿ ਹੈ ਕਾਰ ਦੇ ਆਵੇ ਰਾਸ ਤਾਤੀ ਵਾਹ ਨ ਲੱਗਈ ਔਰ ਬ੍ਰह्म ਸਰਨਾਈ ਜੋ ਬਿਰਧ ਹਮਾਰੇ RAM ਕਾਰ ਦੁੱਖ ਲੱਗੇ ਨਾ ਪਾਈ ਸੱਚੇ ਪਾਤਸ਼ਾਹ ਕਿਰਪਾ ਕਰੋ ਸਭ ਗੁਰ ਸੱਚੇ ਪਾਤਸ਼ਾਹ ਸਾਡੇ ਅਰਦਾਸਾਂ ਤੇ ਬੇਨਤੀਆਂ ਪ੍ਰਵਾਰ ਕਰਨੀਆਂ ਸੱਤੇ ਪਾਸ਼ਾ ਦਾਸਾਂ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਰਾਜਵੀਰ ਸਿੰਘ ਨੂੰ ਸੱਤੇ ਪਾਸ਼ਾ ਤੰਦ ਉਸਤੀਆਂ ਜਲਦੀ ਕੋ ਜਲਦੀ ਬਖਸ਼ ਕੇ ਸੱਤੇ ਪਾਸ਼ਾ ਸੰਗਤਾਂ ਦੇ ਵਿੱਚ ਸੇਵਾ ਕਰਨ ਸੱਤੇ ਪਾਸ਼ਾ ਗੁਰੂ ਹਕੀਰਾਏ ਨੂੰ ਸੱਤੇ ਪਾਸ਼ਾ ਦਾਤਾ ਜੀ ਤੰਦ ਉਸਤੀ ਬਖਸ਼ੋ ਕਿ ਸਭ ਦੀ ਸੱਤੇ ਪਾਸ਼ਾ ਵੱਡੇ ਸ਼ੋਕਿਆਂ ਦੀ ਸਭ ਦੀ ਸੱਤੇ ਪਾਸ਼ਾ ਆਪ ਦੀ ਅਰਦਾਸ अरदास बेनियां प्रवान कर सारे वालों सचे पाशाह नाम नहीं गिर सकते सचे पातशाह सारिया संगतों जो भी संत आईया ने हो सच्चे पाशाह कर रहे हैं सब के वालों बेनती ने सतगुरु उन्होंने कल दुस्तियां वर्कशोक

ਸੱਤੇ ਪਾਸ਼ਾ ਜੋ ਹਮਲਾ ਫੌਜਵਰ ਨੂੰ ਹਮਲਾ ਵੱਲੋਂ ਸੱਤੇ ਪਾਸ਼ਾ ਜੋ ਹੋਰ ਸਾਗੇ ਸੰਸਥਾਵਾਂ ਵੱਲੋਂ ਸਭ ਦੇ ਨਿਰ ਉਸ ਸੱਤੇ ਪਾਸ਼ਾ ਵੱਲੋਂ ਬੇਨਤੀ ਹੈ ਆਪ ਕਿਰਪਾ ਕਰੋ ਰਾਜਵੀਰ ਸਿੰਘ ਨੂੰ ਤਾਂ ਦੋਸਤਿਆਂ ਬਖਸ਼ੋ ਬੇਲੀਆਂ ਪਰਵਾਣ ਕਰਨੀਆਂ ਉਲਟ ਕਾ ਮਾਫ ਕਰਨੀਆਂ ਆਗਿਆ ਬਖਸ਼ੇ ਸਭ ਹੋਵੇ ਨਾਮ ਚੇਤਾਵੇ ਅਰੇ ਸੋ ਚੜੇ ਸਭ ਪਰੇ ਸੋ ਤਾਰੇ ਸੱਖਿਆ ਬਾਬਾ ਨਾਨਕ ਦੀ ਥਾਪ ਕਰੇ ਨਾਨਕ ਨਾਮ ਜਿੜਦੀ ਤਾਰ ਤੇਰੇ ਬਾਣੇ ਸਰਬਤ ਦਾ ਸਤਿ ਸ੍ਰੀ 食べられないした ਲਾਗੇ ਅਰਦਾਸ ਹਮਾਰੀ ਜਿਉ ਪਿੰਡ ਸਭ ਤੇਰਾ ਕੋਹ ਨਾਨਕ ਸਭ ਤੇਹੀ ਵਡਿਆਈ ਕੋਈ ਨਾ ਨਾ ਗਿਆਨੇ ਤੁਲੇ ਦੇਖ ਜੀਵਾ ਗੁਰ ਕੇ ਚਰਨ ਧੋਏ ਧੋਏ ਪੀਹਾ ਸਤਨਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਰਖ ਮਹੱਲਾ ਪੰਜਵਾ ਘਰਤੀਆ ਦੋ ਪਦੇ ਇੱਕ ਓਮਕਾਰ ਸਤਗੁਰ ਪ੍ਰਸਾਦ रामदास सरोवर निनाते सब उतरें पाप कमाते रामदास सरोवर नाते सब उतरें पाप कमाते निर्मल होए कर इस नाना ਸਬਕ ਉਸਲਾ ਖੇਮ ਪ੍ਰਭ ਧਾਰੇ ਸਹੀ ਸਲਾਮਤ ਸਬਕ ਕੋ ਕੋ ਬਾਰੇ ਗੁਰ ਕਾ ਸਬਦ ਵਿਚਾਰੇ ਰਹਾਉ ਸਾਧ ਸੰਗ ਮੰਨ ਲਾਖੀ ਪਾਰ ਬ੍ਰਹਮ ਭਇਆ ਸਾਖੀ ਨਾਨਕ ਨਾਮ ਚ ਆਇਆ ਆਦਿ ਪੁਰਖ ਪ੍ਰਭ ਪਾਇਆ ਸਾਧ ਸੰਗ ਮਰਨਾthi ਪਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 44 ਸਾਜ आप बड़े पगवा वाले तन्न वाले हो जो किस एज वास्ते खूब मगणी बड़ी बड़ी गाल होया कर दिए जो भी साथ सन आए हो भी जो भी गुरु से आए हमरा जो तीन जो गुरु मुख प्यारे देना हमरा और जो गुरु के प्यारे हो भी आए ने गांव कैका वालों बहुत गम्मा वालों जो रानी मिले जाते सबो साथ में चढ़ के ताना करे के थारे तो सहारे ਸਵਾਹਾ ਮਹਾਰਾਜ ਅਰਦਾਸਾਂ ਬੇਨਤੀਆਂ ਪ੍ਰਵਾਨ ਕਰੇ ਕਿਉਂ ਇਹ ਗੁਰੂ ਦਾ ਸ਼ਬਦ ਹੈ ਯਾਕੋ ਮੁਸਕਲ ਆਤ ਬੜੇ ਧੋਈ ਕੋਇ ਨਾ ਦੇ ਲੰਬੂ ਦੁਸ਼ਮਨਾ ਸਾਥ ਤੋਂ ਅੰਧ ਕਰੇ ਸਾਰੇ ਆਸਿਰ ਸਾਜੀ ਜਾਮਰ ਤੇੁਰ ਜਿਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤਤੀਵਾਉ ਹੈਰ ਕਰਪਾਉ ਗਸਾਈਆ ਹੈ ਕਰਪਾਉ ਗਸਾਈਆ ਨਠੇ ਸੋਗ ਸੰਤਾਪ ਤਤੀਵਾਉ ਨਾ ਲਗੇ ਸਤਿ ਗੁਰ ਰੱਖੇ ਆਪ ਤੱਤੀ ਵਾਣ ਲੱਗੀ ਸਤਿ ਗੁਰ ਰੱਖੇ ਆਪ ਭਾਗਿਆਰ ਅਰਦਾਸਾਂ ਬੇਨਤੀਆਂ ਜੋ ਸਮਝੋ ਨਾ ਤੱਤੀ ਵਾਣ ਲੱਗਣ ਜੇ ਅਰਦਾਸਾਂ ਬੇਨਤੀਆਂ ਪ੍ਰਵਾਨ ਕਰੇ ਤੇ ਤੁਹਾਡੇ ਸਾਰਿਆਂ ਦਾ ਮੈਂ ਕਹਿ ਨਹੀਂ ਸਕਦਾ ਐਨੇ ਕੁੱਝ ਜਿਨੀ ਕੁੱਝ ਸਵਾਮ ਕਾਰੇ ਜੀ ਬਹੁਤ ਹੀ ਤਾਨ ਮੰਨ ਤਾਂਦੇ ਨਾਲ ਕੁਝ ਸਾਰੇ ਗੁਰਮੁਖ ਪਿਆਰੇ ਸਵਾਮ ਸਾਰੇ ਜੀ ਕਿਉਂ ਜੋ ਗੁਰਮੁਖ ਪਿਆਰਿਆਂ ਨੇ ਇਥੋਂ ਦਾ ਬਹੁਤ ਹੀ ਸਿਸਟਮ ਸੋਹਣਾ ਬਣਾਇਆ ਹਰਕ ਤਾਰਾ ਜੀ ਜੋ ਸਾਰੇ ਸਵਾਮ ਕਾਰੇ ਜੀ ਜਿਵੇਂ ਸੰਗਤ ਹੈ ਆੜਾ ਬੇਟੇ ਗੁੱਡੀ ਦੂਰੀ ਜਦੋਂ ਆਉਣਾ ਆਂਦਾ ਸਾਰਿਆਂ ਦਾ ਤੁਸੀਂ ਬਹੁਤ ਧਿਆਨ ਦਾ ਦਿੱਤਾ ਪਾਠਿਆ ਸਿੰਘਾਂ ਦੇ ਵੀ ਧਿਆਨ ਪੂਰਾ ਭਾਵੇਂ ਜਿਹੜੀ ਸੁਸਰਾਏ ਤੋਂ ਮਦਦ ਤੇ ਤੁਸੀਂ ਕੀਤੀ ਸੇਵਕਾ ਸੰਗਤਾਂ ਦੀ ਕੋਈ ਨਹੀਂ ਜਾ ਸਕਦੀ ਗੁਰੂ ਕਾਲੂ ਜਨ ਡੁਗਣਾ ਰਾਤ ਚੌਕਲੀ ਬੜੀ ਕਿਰਪਾ ਕਰੇ ਸਾਡੇ ਜਿਹੜੀ ਕਰਤਾ ਕਰਕੇ ਤੁਹਾਨੂੰ ਕਿਹਾ ਮਾ ਵੀ ਵਾਹਿਗੁਰੂ ਜੀ ਤਾਰ ਬਖਸ਼ਾ ਸਤਿ ਜੀ ਸਭ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਤੇ ਸਾਰਿਆਂ ਦੇ ਤੁਹਾਡਾ ਵੀ ਕਿਰਪਾ ਬਹੁਤ ਸੀ ਤੁਸੀਂ ਜੀ ਹੈ ਨਾ ਤੁਹਾਡਾ ਪਿਆਰ ਹੈ ਤੁਹਾਡਾ ਸਾਰਿਆਂ ਦਾ ਸਿਆਰ ਹੈ ਦੋਵਾਂ ਸਾਡੇ ਭਰਾ ਲਈ ਕੀਤੀਆਂ ਯਾਰ ਇਹ ਪਿਆਰ ਤੁਹਾਡਾ ਹਾਂ ਜੀ ਬਹੁਤ ਹੀ ਕਿਰਪਾ ਹੈ ਅੱਗੇ ਤੁਸੀਂ ਵਾਲੀ ਗੱਲ ਹੈ ਕਿ ਤੇਰਾ ਪਾਤੀ ਸਿੰਘ ਕਰਦੇ ਹੋ ਤੇਰਾ ਬੰਦਾ ਹੈ ਹਾਂ ਬਾਬਾ ਜੀ ਰਹਿਮਤ ਕਰਨ ਦਾ ਜੱਟ ਜੀ ਬਿਲਕੁਲ ਜਪਰਦਾ ਸਭ ਤੇਰਾ ਤੇਰਾ ਵੀ ਜੀ ਅਰਦਾਸ ਚ ਬਹੁਤ ਤਾਕਤ ਹੁੰਦੀ ਹੈ ਤੇਰਾ ਤੇਰਾ ਹੋ ਗਿਆ ਮੈਂ ਤੁਹਾਡੇ ਲਈ ਗਿਆ ਹਾਂ ਜੀ ਠੀਕ ਹੈ ਤੇਰਾ ਥੋੜਾ ਜਿਹਾ ਹਾਂ ਜੀ ਹਾਂ 大家放心，开动吧。